ਬਹੁਤ ਹੀ ਪਿਆਰੇ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਧ ਸੰਗਤ ਜੀ, ਆਪਾਂ ਲੜੀਵਾਰ ਅੱਜ ਗ੍ਰੰਥ ਬੰਦੇ ਤੋਂ ਰੱਬ ਭਾਗ ਦੂਜਾ ਪੰਨਾ ਉੱਨੀ ਤੋਂ ਸ਼ੁਰੂ ਕਰਨ ਲੱਗੇ ਹਾਂ। ਲੜੀ ਨੰਬਰ ਹੈ ਚਾਰ, ਸ਼ੁਰੂ ਕਰਨ ਲੱਗਿਆ। ਗੌਰ ਨਾਲ ਸੁਣਿਓ ਤੇ ਅੱਗੇ ਦੀ ਅੱਗੇ ਸ਼ੇਅਰ ਵੀ ਕਰਿਓ, ਇਹ ਤੁਹਾਡੀ ਬਹੁਤ ਵਧੀਆ ਸੇਵਾ ਬਣੂਗੀ। ਸ਼ੇਅਰ ਜ਼ਰੂਰ ਕਰਿਓ ਜੀ, ਇਹ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਹੈ। ਅਕਾਲ ਪੁਰਖ ਜਾਂ ਵਾਹਿਗੁਰੂ, ਜਿਸ ਨੂੰ ਹਿੰਦੂ ਲੋਕ ਪਰਮਾਤਮਾ ਜਾਂ ਹਰੀ ਅਤੇ ਮੁਸਲਮਾਨ ਅੱਲਾ ਜਾਂ ਖੁਦਾ ਕਹਿੰਦੇ ਹਨ, ਉਹ ਕਿਤੇ ਬਾਹਰ ਨਹੀਂ ਰਹਿੰਦਾ। ਅਗਿਆਨਤਾ ਕਾਰਨ ਜੀਵ ਆਪਣੀ ਆਪਣੀ ਸਲਾਹ ਮੁਤਾਬਕ ਉਸ ਨੂੰ ਵੇਦਾਂ, ਗ੍ਰੰਥਾਂ, ਮੰਦਰਾਂ, ਗੁਰਦੁਆਰਿਆਂ, ਸ਼ਿਵਾਲਿਆਂ, ਮਸੀਤਾਂ, ਗਿਰਜਿਆਂ, ਜੰਗਲਾਂ ਅਤੇ ਪਹਾੜਾਂ ਵਿੱਚ ਲੱਭਦਾ ਫਿਰਦਾ ਹੈ। ਸੋਚੋ, ਉਹ ਚੇਤਨ ਪੁਰਸ਼ ਮਾਲਕ ਇਹਨਾਂ ਜੜ ਪਦਾਰਥਾਂ ਅੰਦਰ ਕਿਸ ਤਰ੍ਹਾਂ ਮਿਲ ਸਕਦਾ ਹੈ? ਇਸ ਤਰ੍ਹਾਂ ਜੀਵ ਉਸ ਦੀ ਤਲਾਸ਼ ਵਿੱਚ ਭਟਕਦਾ ਹੋਇਆ ਆਪਣੀ ਸਾਰੀ ਉਮਰ ਗਮਾ ਕੇ ਟੁਰ ਜਾਂਦਾ ਹੈ। ਇਨਸਾਨ ਦਾ ਵਜੂਦ ਹੀ ਉਹ ਸੱਚਾ ਮੰਦਰ ਹੈ, ਉਹ ਸੱਚੀ ਪ੍ਰਯੋਗਸ਼ਾਲਾ ਹੈ ਜਿੱਥੇ ਕਿ ਇਸਨੇ ਉਸ ਮਾਲਕ ਦੀ ਖੋਜ ਕਰਨੀ ਹੈ। ਬਾਈਬਲ ਵਿੱਚ ਲਿਖਿਆ ਹੈ, ਇਹ ਸਰੀਰ ਹੀ ਖੁਦਾ ਦਾ ਮੰਦਰ ਹੈ। ਉਹ ਪਰਮਾਤਮਾ ਤਾਂ ਹਰ ਇਨਸਾਨ ਦੇ ਜਿਸਮ ਰੂਪੀ ਮਕਾਨ ਮੰਦਰ ਵਿੱਚ ਹੀ ਰਹਿੰਦਾ ਹੈ। ਸਭ ਸੰਤਾਂ, ਮਹਾਤਮਾ, ਰਿਸ਼ੀਆਂ, ਮੁਨੀਆਂ, ਪੀਰ ਪੈਗੰਬਰਾਂ, ਮਹਾਂਪੁਰਸ਼ਾਂ ਤੇ ਗ੍ਰੰਥਾਂ, ਵੇਦਾਂ ਆਦਿ ਦਾ ਇਹੋ ਉਪਦੇਸ਼ ਹੈ ਕਿ ਉਸ ਦੀ ਤਲਾਸ਼ ਆਪਣੇ ਅੰਦਰੋਂ ਹੀ ਕਰੋ। ਪਰਮਾਰਥ ਦਾ ਵਿਸ਼ਾ ਲਿਖਣ ਪੜ੍ਹਨ ਦਾ ਮਜਬੂਰ ਨਹੀਂ, ਇਹ ਤਾਂ ਕਮਾਈ ਅਤੇ ਅਨੁਭਵ ਕਰਨ ਦਾ ਵਿਸ਼ਾ ਹੈ। ਅਮਲਾਂ ਤੋਂ ਬਿਨਾਂ ਸਾਰੇ ਹੀ ਇਲਮ ਕਿਸੇ ਕੰਮ ਨਹੀਂ, ਬੇਕਾਰ ਸਿੱਧ ਹੁੰਦੇ ਹਨ। ਅਮਲਾਂ ਦੇ ਬਾਝੋਂ ਹੀ ਆਲਮਾ ਇਲਮ ਨਿਕੰਮੇ ਸਾਰੇ, ਕੋਈ ਅਮਲ ਕਮਾ ਲੈ ਤੂੰ ਜੇ ਜਸ ਲੈਣਾ ਸਤਿਗੁਰ ਦੁਆਰੇ। ਅਮਲ ਜਾਂ ਕਮਾਈ ਦੁਆਰਾ ਹੀ ਆਤਮਾ ਦੀ ਛੁਪੀ ਹੋਈ ਤਾਕਤ ਪ੍ਰਗਟ ਹੋ ਸਕਦੀ ਹੈ। ਜੋ ਜੀਵ ਪਰਮਾਰਥ ਸੰਬੰਧੀ ਇਲਮ ਤਾਂ ਹਾਸਲ ਕਰ ਲੈਂਦਾ ਹੈ, ਪਰ ਅਮਲ ਕਮਾਈ ਨਹੀਂ ਕਰਦਾ, ਉਸ ਦਾ ਉਹ ਗੁਪਤ ਜੌਹਰ, ਰੂਹਾਨੀਅਤ ਦਾ ਜਜ਼ਬਾ ਕਦੇ ਵੀ ਉੱਭਰ ਨਹੀਂ ਸਕਦਾ। ਇਸ ਲਈ ਸਭ ਪੂਰਨ ਸੰਤਾਂ ਮਹਾਤਮਾ ਨੇ ਇਲਮ ਪੜ੍ਹਨ ਨਾਲੋਂ ਅਭਿਆਸ ਅਮਲ ਜਾਂ ਕਮਾਈ ਕਰਨ ਪਰ ਪੂਰਾ ਜ਼ੋਰ ਦਿੱਤਾ ਹੈ। ਇਸ ਬਾਰੇ ਸਵਾਮੀ ਜੀ ਮਹਾਰਾਜ ਵੀ ਲਿਖਦੇ ਹਨ, ਜੇ ਕਰਨੀ ਕਾ ਭੇਦ ਹੈ ਨਾਹੀ ਬੁੱਧ ਵਿਚਾਰ, ਕਥਨੀ ਛਾੜ ਕਰਨੀ ਕਰੋ ਤਉ ਭਉ ਕੁਛ ਸਾਰ। ਜੇ ਕਰਨੀ ਕਾ ਭੇਦ ਹੈ ਨਹੀਂ ਬੁੱਧ ਵਿਚਾਰ, ਬੁੱਧੀ ਦਾ ਕੰਮ ਨਹੀਂ, ਕਰਨ ਵਾਲਾ ਕੰਮ ਹੈ। ਜੇ ਕਰਨੀ ਕਾ ਭੇਦ ਹੈ ਨਹੀਂ ਬੁੱਧ ਵਿਚਾਰ, ਕਥਨੀ ਛਾੜ ਕਰਨੀ ਕਰੋ। ਕਥਨੀ ਛੱਡ ਪੜ੍ਹਨੀ, ਕਰਨੀ ਕਰ, ਜਿਹੜੀ ਉਹਦੇ ਵਿੱਚ ਕਹਿੰਦਾ ਉਹ ਕਥਨੀ ਛਾੜ ਕਰਨੀ ਕਰੋ ਤਬ ਪਾਓ ਕੁਛ ਸਾਰ, ਫੇਰ ਸਾਰ ਪਾ ਸਕਦੇ ਹੋ। ਕਿਸੇ ਇਲਮ ਤੋਂ ਉਸ ਇਲਮ ਦਾ ਅਭਿਆਸ ਕਮਾਈ ਕਰਨਾ ਕਿਤੇ ਉੱਚਾ ਅਤੇ ਗੁਣਕਾਰੀ ਹੈ। ਕਿਸੇ ਇਲਮ ਤੋਂ ਉਸ ਇਲਮ ਦਾ ਅਭਿਆਸ ਕਮਾਈ ਕਰਨਾ ਕਿਤੇ ਉੱਚਾ ਅਤੇ ਗੁਣਕਾਰੀ ਹੈ, ਕਿਉਂਕਿ ਰੂਹਾਨੀਅਤ ਅਭਿਆਸ ਅਤੇ ਜਾਤੀ ਤਜਰਬੇ ਦਾ ਇਲਮ ਹੈ। ਗ੍ਰੰਥਾਂ ਪੋਥੀਆਂ ਦੇ ਪੜ੍ਹਨ ਨਾਲ ਉਪਰੋਕਤ ਵਿੱਦਿਆ ਸੰਬੰਧੀ ਕੁਝ ਕੁਝ ਜਾਣਕਾਰੀ ਤਾਂ ਹੋ ਜਾਵੇਗੀ, ਪਰ ਉਸ ਤੋਂ ਹੋਣ ਵਾਲਾ ਪੂਰਾ ਲਾਭ ਹਾਸਲ ਨਹੀਂ ਹੋਵੇਗਾ। ਇਹ ਰੂਹਾਨੀਅਤ ਦੀ ਵਿੱਦਿਆ ਕਿਸੇ ਮਹਾਂਪੁਰਸ਼, ਸੰਤ, ਮਹਾਤਮਾ ਤੋਂ ਬਿਨਾਂ ਸਿੱਖੋ ਜਾਂ ਬਿਨਾਂ ਅਮਲ ਕੀਤੇ ਕਦੇ ਵੀ ਨਹੀਂ ਆਉਂਦੀ। ਇਹ ਜਿਹੜੀ ਰੂਹਾਨੀਅਤ ਦੀ ਵਿੱਦਿਆ ਕਿਸੇ ਮਹਾਂਪੁਰਸ਼, ਸੰਤ, ਮਹਾਤਮਾ ਤੋਂ ਬਿਨਾਂ ਸਿੱਖੇ ਜਾਂ ਬਿਨਾਂ ਅਮਲ ਕੀਤੇ ਨਹੀਂ ਆਉਂਦੀ, ਕਿਉਂਕਿ ਅਸਲ ਵਿੱਚ ਇਹ ਵਿਸ਼ਾ ਅਭਿਆਸ ਦਾ ਹੈ, ਨਾ ਕਿ ਕੇਵਲ ਪੜ੍ਹਨ ਪੜ੍ਹਾਉਣ ਦਾ। ਇਹ ਗੱਲ ਪੱਕੇ ਦਾਅਵੇ ਨਾਲ ਕਹੀ ਜਾ ਸਕਦੀ ਹੈ ਕਿ ਕਿਸੇ ਪ੍ਰਕਾਰ ਦਾ ਕੋਈ ਵੀ ਇਲਮ ਬਿਨਾਂ ਅਮਲ ਤੋਂ ਕਿਸੇ ਕੰਮ ਦਾ ਨਹੀਂ। ਡਰਾਈਵਰ ਸੰਬੰਧੀ ਕਿਤਾਬਾਂ, ਪੁਸਤਕਾਂ ਆਦਿ ਪੜ੍ਹ ਕੇ ਜੋ ਅਸੀਂ ਗੱਡੀ, ਮੋਟਰ ਆਦਿ ਚਲਾਉਣਾ ਚਾ ਚਾਹੀਏ, ਜਿਹੜੇ ਜਿਹੜੇ ਡਰਾਈਵਿੰਗ ਆਪਾਂ ਕਰਦੇ ਹਾਂ, ਡਰਾਈਵਿੰਗ ਸੰਬੰਧੀ ਕਿਤਾਬਾਂ, ਪੁਸਤਕਾਂ ਆਦਿ ਪੜ੍ਹ ਕੇ ਜੇ ਅਸੀਂ ਗੱਡੀ, ਮੋਟਰ ਆਦਿ ਚਲਾਉਣਾ ਚਾਹੀਏ ਤਾਂ ਕਦੇ ਸਫਲਤਾ ਨਹੀਂ ਮਿਲ ਸਕਦੀ। ਮਸ਼ੀਨਰੀ ਜਾਂ ਕਿਸੇ ਕਿਸਮ ਦੇ ਸੰਗੀਤ ਆਦਿ ਸਿੱਖਣ ਲਈ ਭਾਵੇਂ ਵੱਧ ਤੋਂ ਵੱਧ ਕਿਤਾਬਾਂ ਮੌਜੂਦ ਹਨ, ਪਰ ਕੇਵਲ ਇਹਨਾਂ ਕਿਤਾਬਾਂ ਦੇ ਪੜ੍ਹਨ ਨਾਲ ਹੀ ਕੋਈ ਆਦਮੀ ਉਸ ਵਿਸ਼ੇ ਵਿੱਚ ਸਫਲਤਾ ਹਾਸਲ ਨਹੀਂ ਕਰ ਸਕਦਾ। ਅਮਲ, ਉਸਤਾਦ, ਅਧਿਆਪਕ ਜਾਂ ਇੱਕ ਚੰਗਾ ਮਕੈਨਿਕ ਜਾਂ ਇੱਕ ਚੰਗਾ ਗਾਇਕ। ਆਮਲ, ਉਸਤਾਦ, ਅਧਿਆਪਕ ਜਾਂ ਇੱਕ ਚੰਗਾ ਮਕੈਨਿਕ ਜਾਂ ਇੱਕ ਚੰਗਾ ਗਾਇਕ ਜਾਂ ਸੰਗੀਤਕਾਰ ਬਣਨ ਲਈ ਕਿਸੇ ਚੰਗੇ ਗਾਈਡ ਕੋਲੋਂ ਜਾਣਾ ਕਿਸੇ ਚੰਗੇ ਗਾਈਡ ਕੋਲ ਜਾਣਾ ਅਤੀ ਜ਼ਰੂਰੀ ਹੈ। ਕੋਈ ਵੀ ਇਨਸਾਨ ਕੇਵਲ ਕਿਤਾਬਾਂ ਪੜ੍ਹ ਕੇ ਕਦੇ ਡਾਕਟਰ ਜਾਂ ਹਕੀਮ ਨਹੀਂ ਬਣ ਸਕਦਾ। ਇਸੇ ਤਰ੍ਹਾਂ ਜੇਕਰ ਕੋਈ ਸਾਜ਼ ਸਿੱਖਣਾ ਹੋਵੇ ਤਾਂ ਉਸ ਲਈ ਕਿਸੇ ਕਿਤਾਬ ਨੂੰ ਹੱਥ ਲਗਾਉਣ ਦੀ ਲੋੜ ਨਹੀਂ, ਬਲਕਿ ਉਸ ਸਾਜ਼ ਦੇ ਕਾਬਲ ਉਸਤਾਦ ਪਾਸ ਜਾ ਕੇ ਹਰ ਰੋਜ਼ ਸਮਾਂ ਕੱਢ ਕੇ ਅਭਿਆਸ ਕਰੇ ਤਾਂ ਉਹ ਉਸ ਸਾਜ਼ ਦੇ ਵਜਾਉਣ ਵਿੱਚ ਬਹੁਤ ਜਲਦੀ ਮਾਹਰ ਹੋ ਜਾਵੇਗਾ। ਪਰ ਪਰਮਾਰਥ ਜਾਂ ਰੂਹਾਨੀਅਤ ਆਤਮਾ ਦੀ ਇਲਮੀ ਤੋਂ ਅਮਲੀ ਵਿੱਦਿਆ ਦਾ ਨਾਂ ਹੈ। ਰੂਹਾਨੀਅਤ ਆਤਮਾ ਦੀ ਇਲਮੀ ਆਤਮਾ ਦੀ ਇਲਮੀ ਤੇ ਅਮਲੀ ਵਿੱਦਿਆ। ਪਰ ਪਰਮਾਰਥ ਜਾਂ ਰੂਹਾਨੀਅਤ ਆਤਮਾ ਦੀ ਇਲਮੀ ਤੇ ਅਮਲੀ ਵਿੱਦਿਆ ਦਾ ਨਾਂ ਹੈ। ਇਹ ਇੱਕ ਐਸਾ ਇਲਮ ਹੈ ਜੋ ਕਿਸੇ ਕਾਮਲ ਉਸਤਾਦ ਮੁਰਸ਼ਿਦ ਦੇ ਦੱਸੇ ਬਿਨਾਂ ਸਮਝ ਵਿੱਚ ਨਹੀਂ ਆ ਸਕਦਾ। ਇਸ ਵਿਸ਼ੇ ਵਿੱਚ ਸਫਲਤਾ ਹਾਸਲ ਕਰਨ ਲਈ ਗੁਰੂ ਦੀ ਬਹੁਤ ਮਹੱਤਤਾ ਹੈ, ਜੋ ਕਿ ਨਿੱਜੀ ਤਜਰਬੇ ਰਾਹੀਂ ਜੀਵਾਂ ਨੂੰ ਅਮਲ ਵਿੱਚ ਲਾ ਕੇ ਰੂਹਾਨੀਅਤ ਦਾ ਇੱਕ ਚੰਗਾ ਆਲਮ ਬਣਾ ਦਿੰਦਾ ਹੈ। ਆਤਮਾ ਰੂਹ ਕੀ ਚੀਜ਼ ਹੈ, ਮਾਲਕ ਕੌਣ ਹੈ, ਕਿੱਥੇ ਰਹਿੰਦਾ ਹੈ ਅਤੇ ਆਤਮਾ ਦਾ ਉਸ ਮਾਲਕ ਨਾਲ ਕਿਵੇਂ ਵਿਸਾਲ ਮੇਲ ਹੋ ਸਕਦਾ ਹੈ, ਇਸ ਸੰਬੰਧ ਪਰਥਾਏ ਕੀਤੇ ਸਾਧਨ ਨੂੰ ਯੋਗ ਕਹਿੰਦੇ ਹਨ। ਇਸ ਪਰਥਾਏ ਕੀਤੇ ਸਾਧਨ ਨੂੰ ਯੋਗ ਕਹਿੰਦੇ ਹਨ, ਜਿਸ ਦੇ ਅਰਥ ਹਨ ਜੁੜਨਾ। ਇਸ ਦਾ ਪ੍ਰਚਾਰ ਬਰਾਬਰ ਕਰਦੇ ਆ ਰਹੇ ਹਨ ਰਿਸ਼ੀਆਂ ਮੁਨੀਆਂ। ਜਿਹੜੇ ਜਿਹੜਾ ਇਹ ਹੈ ਨਾ, ਇਸ ਪਰਥਾਏ ਕੀਤੇ ਸਾਧਨ ਨੂੰ ਯੋਗ ਕਹਿੰਦੇ ਹਨ, ਜਿਸ ਦੇ ਅਰਥ ਹਨ ਜੁੜਨਾ। ਇਹ ਸਾਧਨ ਜੁਗਾਂ ਜੁਗਾਂ ਤੋਂ ਹੀ ਪ੍ਰਚਲਿਤ ਹੈ ਅਤੇ ਸਭ ਸੰਤ ਮਹਾਤਮਾ ਇਸ ਦਾ ਪ੍ਰਚਾਰ ਬਰਾਬਰ ਕਰਦੇ ਆ ਰਹੇ ਹਨ। ਰਿਸ਼ੀਆਂ ਮੁਨੀਆਂ ਦੇ ਵੈਦਿਕ ਕਾਲ ਵਿੱਚ ਇਸ ਸਾਧਨ ਦਾ ਪ੍ਰਚਾਰ ਗੁਪਤ ਤਰੀਕੇ ਨਾਲ ਕੀਤਾ ਜਾਂਦਾ ਸੀ।
ਪਹਿਲਾਂ ਪਹਿਲ ਇਸ ਸਾਧਨ ਦਾ ਅਭਿਆਸ ਪ੍ਰਾਣਾਯਾਮ ਦੁਆਰਾ ਹੀ ਕੀਤਾ ਜਾਂਦਾ ਸੀ, ਜੋ ਅਤਿਅੰਤ ਕਠਿਨ ਤੇ ਖਤਰਨਾਕ ਸੀ। ਉਸ ਲਈ ਸਖਤ ਸੰਜਮ ਤੇ ਪਰਹੇਜ਼ ਦੀ ਲੋੜ ਪੈਂਦੀ ਸੀ। ਇਸੇ ਕਰਕੇ ਆਮ ਲੋਕ ਇਸ ਮਾਰਗ ਵਿੱਚ ਕਦਮ ਰੱਖਣ ਤੋਂ ਘਬਰਾਉਂਦੇ ਸਨ। ਇਸ ਯੋਗ ਦੇ ਸਾਧਨ ਨੂੰ ਸੰਤਾਂ ਦੀ ਭਾਸ਼ਾ ਵਿੱਚ ਸ਼ਬਦ ਯੋਗ ਜਾਂ ਸੁਰਤ ਸ਼ਬਦ ਯੋਗ ਵੀ ਆਖਿਆ ਜਾਂਦਾ ਹੈ। ਹੋਰ ਵਿਸਤਾਰ ਲਈ ਸੁਰਤ ਸ਼ਬਦ ਯੋਗ ਦਾ ਪ੍ਰਕਰਨ ਦੇਖੋ। ਪਤੰਜਲੀ ਦੇ ਯੋਗ ਸੂਤਰਾਂ ਪਤੰਜਲੀ ਦੇ ਯੋਗ ਸੂਤਰਾਂ, ਬੋਧਾਂ ਦੇ ਗ੍ਰੰਥਾਂ, ਉਪਨਿਸ਼ਦ ਦੇ ਯਜੁਰ ਵੇਦ ਦੇ ਕਈ ਮੰਤਰਾਂ ਤੋਂ ਇਸ ਸਾਧਨ ਬਾਬਤ ਇਸ਼ਾਰੇ ਮਿਲਦੇ ਹਨ। ਕਬੀਰ ਸਾਹਿਬ, ਗੁਰੂ ਨਾਨਕ ਸਾਹਿਬ, ਰਵਿਦਾਸ ਜੀ, ਨਾਮਦੇਵ ਜੀ, ਦਾਦੂ ਸਾਹਿਬ, ਪਲਟੂ ਸਾਹਿਬ ਆਦਿ ਸੰਤਾਂ ਮਹਾਤਮਾ ਨੇ ਇਸੇ ਵਿੱਦਿਆ ਦਾ ਹੀ ਪ੍ਰਚਾਰ ਕੀਤਾ ਹੈ। ਜਾਣੀ ਸਾਰਿਆਂ ਨੇ ਕਬੀਰ ਸਾਹਿਬ, ਗੁਰੂ ਨਾਨਕ ਸਾਹਿਬ, ਰਵਿਦਾਸ ਜੀ, ਨਾਮਦੇਵ ਜੀ, ਦਾਦੂ ਸਾਹਿਬ, ਪਲਟੂ ਸਾਹਿਬ ਆਦਿ ਸੰਤਾਂ ਮਹਾਤਮਾ ਨੇ ਇਸੇ ਵਿੱਦਿਆ ਦਾ ਹੀ ਪ੍ਰਚਾਰ ਕੀਤਾ ਹੈ। ਇਹ ਵਿੱਦਿਆ ਨਿਰੋਲ ਰੂਹਾਨੀਅਤ ਦੇ ਅੰਦਰ ਦੀ ਵਿੱਦਿਆ ਹੈ, ਪਰ ਇਸ ਅਸਲ ਸਾਧਨ ਦਾ ਅਭਿਆਸ ਜੋ ਸਭ ਮੱਤਾਂ ਵਿੱਚ ਬੜਾ ਬਹੁਤ ਸੀ, ਇਹ ਬਹੁਤ ਸੀ, ਜਿਹੜੇ ਅਭਿਆਸ ਸੀ ਜਿਹੜਾ ਜੋ ਸਭ ਮੱਤਾਂ ਵਿੱਚ ਥੋੜ੍ਹਾ ਬਹੁਤ ਸੀ, ਥੋੜ੍ਹਾ ਬਹੁਤਾ ਸੀ, ਜਾਣੇ ਸਮਾਂ ਪਾ ਕੇ ਅਹਿਸਤਾ ਅਹਿਸਤਾ ਬਿਲਕੁਲ ਹੀ ਭੁਲਾ ਦਿੱਤਾ ਗਿਆ, ਕਿਉਂਕਿ ਪਹਿਲਾਂ ਥੋੜ੍ਹਾ ਹੀ ਸੀ, ਫਿਰ ਜਮਾਂ ਭੁਲਾ ਤਾ। ਲੋਕ ਬਾਹਰ ਮੁਖੀ ਹੋ ਗਏ ਅਤੇ ਬਾਹਰਲੀ ਪੂਜਾ ਤੇ ਕਰਮਾਂ ਧਰਮਾਂ ਵਿੱਚ ਹੀ ਲੱਗ ਗਏ। ਹੁਣ ਤਾਂ ਜਿਵੇਂ ਸਿਆਣੇ ਕਹਿੰਦੇ ਹਨ ਕਿ ਸੱਪ ਨਿਕਲ ਗਿਆ ਤੇ ਲੀਕ ਨੂੰ ਪਿੱਟੀ ਜਾ, ਉਹ ਹਿਸਾਬ ਹੋਇਆ ਪਿਆ ਹੈ। ਲੋਕ ਮਾਲਕ ਨੂੰ ਜਾਣਨ ਪਛਾਣਨ, ਉਸਦੇ ਮਿਲਣ ਦੀ ਜੁਗਤੀ, ਪਰਮਾਰਥ ਦੇ ਮਾਰਗ, ਉਸਦੇ ਅਭਿਆਸ ਅਤੇ ਰੂਹਾਨੀ ਮੰਜ਼ਲਾਂ ਆਦਿ ਦੇ ਭੇਦ ਤੋਂ ਬਿਲਕੁਲ ਅਣਜਾਣ ਹੋ ਗਏ ਹਨ। ਮਾਲਕ ਸੰਬੰਧੀ ਜਾਣਕਾਰੀ, ਪਰਮਾਰਥ ਅੰਦਰ ਲੋੜੀਂਦੇ ਸਾਧਨ, ਮਾਲਕ ਨਾਲ ਮਿਲਣ ਦੀ ਜੁਗਤੀ, ਪਰਮਾਰਥ ਲਈ ਲੋੜੀਂਦੇ ਗੁਣਾਂ ਨੂੰ ਧਾਰਨ ਕਰਨ ਤੇ ਦੁਨੀਆ ਵਿੱਚ ਭਲੀ ਪ੍ਰਕਾਰ ਰਹਿਣ ਦੇ ਢੰਗ ਆਦਿ ਹਰੇਕ ਅੰਗ ਨੂੰ ਗ੍ਰੰਥ ਦੇ ਦੋਹਾਂ ਭਾਗਾਂ ਵਿੱਚ ਬੜੇ ਵਿਸਤਾਰ ਸਹਿਤ ਬਿਆਨ ਕੀਤਾ ਗਿਆ ਹੈ। ਜਿਹੜੇ ਦੋ ਗ੍ਰੰਥ ਨੇ, ਦੋ ਭਾਗ ਨੇ, ਗ੍ਰੰਥ ਬੰਦੇ ਤੋਂ ਰੱਬ ਭਾਗ ਨੰਬਰ ਪਹਿਲਾ ਇੱਕ ਹੈ, ਇਹ ਦੋ ਹੈ, ਦੋਨਾਂ ਚੋਂ ਜਿਵੇਂ ਮਰਜ਼ੀ ਦੇਖ ਲਓ, ਬਹੁਤ ਵਧੀਆ ਤਰੀਕੇ ਨਾਲ ਦਰਸਾਇਆ ਗਿਆ ਹੈ। ਗ੍ਰੰਥਾਂ ਦੇ ਦੋਹਾਂ ਭਾਗਾਂ ਵਿੱਚ ਬੜੇ ਵਿਸਤਾਰ ਸਹਿਤ ਬਿਆਨ ਕੀਤਾ ਗਿਆ ਹੈ। ਪਾਠਕ ਜਨ ਉੱਥੋਂ ਪੜ੍ਹ ਕੇ ਪੂਰਨ ਲਾਭ ਉਠਾ ਸਕਦੇ ਹਨ। ਸੰਤਾਂ ਦੀ ਸਿੱਖਿਆ ਦਾ ਅਸੂਲ। ਪਰਮਾਰਥ ਦੇ ਮਾਰਗ ਵਿੱਚ ਤਿੰਨ ਮੁੱਖ ਚੀਜ਼ਾਂ ਦੀ ਲੋੜ ਹੈ। ਪਹਿਲਾ ਸਤਿਗੁਰ, ਦੂਸਰਾ ਸਤਸੰਗ ਅਤੇ ਤੀਜਾ ਸੱਤ ਸ਼ਬਦ। ਇਹਨਾਂ ਨੂੰ ਹੀ ਸੰਤਾਂ ਦੀ ਤਾਲੀਮ ਦੇ ਬੁਨਿਆਦੀ ਅਸੂਲ ਕਿਹਾ ਜਾਂਦਾ ਹੈ। ਗੁਰੂ ਅਜਿਹਾ ਹੋਵੇ ਜੋ ਸੱਚਾ ਤੇ ਸੁੱਚਾ ਹੋਵੇ, ਉਸ ਦੇ ਅੰਦਰ ਸੱਚ ਪ੍ਰਗਟ ਹੋਵੇ, ਉਹ ਸੱਚੇ ਨਾਲ ਇੱਕ ਅਭੇਦ ਹੋ ਚੁੱਕਿਆ ਹੋਵੇ, ਅਰਥਾਤ ਉਸ ਸੱਚੇ ਮਾਲਕ ਵਿੱਚ ਸਮਾ ਚੁੱਕਿਆ ਹੋਵੇ। ਅਜਿਹੇ ਸੱਚੇ ਗੁਰੂ ਦੀ ਸੋਹਬਤ ਕਰਨੀ ਭਾਵ ਸੱਤ ਦਾ ਸੰਗ ਕਰਨਾ ਸਤਸੰਗ ਹੈ। ਸਤਸੰਗ ਕਰਨ ਤੇ ਜੀਵ ਰੂਹਾਨੀਅਤ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ। ਸਤਿਗੁਰੂ ਦਾ ਮਿਲਾਪ ਹੋਣ ਤੇ ਜੀਵਾਂ ਦਾ ਅਗਿਆਨ ਰੂਪੀ ਅੰਧਕਾਰ ਦੂਰ ਹੁੰਦਾ ਹੈ ਅਤੇ ਉਹ ਇੱਕ ਪ੍ਰਕਾਸ਼ਵਾਨ ਦਾਇਰੇ ਅੰਦਰ ਪ੍ਰਵੇਸ਼ ਕਰਦਾ ਹੈ। ਉਹਨਾਂ ਦਾ ਸਤਸੰਗ ਕਰਨ ਉਹਨਾਂ ਦਾ ਸਤਸੰਗ ਕਰਨ ਪੁਰ ਜੀਵ ਨੂੰ ਸੱਤ ਸ਼ਬਦ, ਸਤਿ ਨਾਮ ਜਾਂ ਸੱਚੇ ਨਾਮ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਹੀ ਇਸ ਜੀਵਨ ਰੂਪੀ ਡਗਮਗਾਉਂਦੀ ਹੋਈ ਬੇੜੀ ਦਾ ਮਲਾਹ ਹੈ। ਕੋਈ ਵੀ ਜੀਵ ਗੁਰੂ ਦੀ ਸਹਾਇਤਾ ਤੋਂ ਬਿਨਾਂ ਇਸ ਸੰਸਾਰ ਰੂਪੀ ਭੈ ਦੇ ਭਰੇ ਹੋਏ ਸਾਗਰ ਤੋਂ ਪਾਰ ਨਹੀਂ ਹੋ ਸਕਦਾ। ਗੁਰੂ ਦੀ ਕਿਰਪਾ ਨਾਲ ਹੀ ਜੀਵ ਦੇ ਮਨ ਤੋਂ ਅਗਿਆਨਤਾ ਦਾ ਪਰਦਾ ਲਹਿੰਦਾ ਹੈ। ਗੁਰੂ ਦੀ ਕਿਰਪਾ ਨਾਲ ਹੀ ਜੀਵ ਦੇ ਮਨ ਤੋਂ ਅਗਿਆਨਤਾ ਦਾ ਪਰਦਾ ਲਹਿੰਦਾ ਹੈ ਅਤੇ ਆਤਮਾ ਮਾਲਕ ਨੂੰ ਪਛਾਣਨ ਦੇ ਕਾਬਲ ਬਣਦੀ ਹੈ। ਸ੍ਰੀ ਗੁਰੂ ਰਾਮਦਾਸ ਜੀ ਗੁਰਬਾਣੀ ਅੰਦਰ ਫਰਮਾਉਂਦੇ ਹਨ, ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰ ਬਿਨ ਮੁਕਤ ਨ ਪਾਵੈ। ਸਤਿਗੁਰ ਬਾਝੋਂ ਘੋਰ ਅੰਧਾਰਾ, ਡੁੱਬੈ ਮੋਏ ਬਿਨ ਪਾਣੀ। ਹੁਣ ਇੱਥੇ ਸਵਾਲ ਪੈਦਾ ਹੁੰਦਾ ਹੈ ਕਿ ਗੁਰੂ ਕੈਸਾ ਹੋਣਾ ਚਾਹੀਦਾ ਹੈ।
ਇਸ ਦੀ ਬਾਬਤ ਭਗਵਤ ਗੀਤਾ ਵਿੱਚ ਬਿਲਕੁਲ ਸਪਸ਼ਟ ਵਰਣਨ ਕੀਤਾ ਗਿਆ ਹੈ। ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਅਰਜਨ ਨੂੰ ਉਪਦੇਸ਼ ਕਰਦੇ ਹੋਏ ਇਸ ਤਰ੍ਹਾਂ ਫਰਮਾਉਂਦੇ ਹਨ, ਤੂੰ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਇਹ ਸੇਵਾ ਤੇ ਅਭਿਆਸ ਕਰ। ਜੋ ਗੁਰੂ ਤੱਤ ਦੇ ਭੇਦ ਨੂੰ ਜਾਣਦਾ ਹੈ, ਕੇਵਲ ਉਹੀ ਤੈਨੂੰ ਉਸ ਦੇ ਗਿਆਨ ਦਾ ਉਪਦੇਸ਼ ਦੇ ਸਕਦਾ ਹੈ। ਦੇਖੋ ਕਿੰਨਾ ਖੁੱਲ੍ਹ ਕੇ ਦੱਸਿਆ ਸ਼ਾਹ ਸਤਨਾਮ ਜੀ ਨੇ, ਆਪਣਾ ਕ੍ਰਿਸ਼ਨ ਮਹਾਰਾਜ ਦੀ ਉਦਾਹਰਨ ਦਿੱਤੀ ਹੈ ਵੀ ਕਿੰਨਾ ਖੋਲ੍ਹ ਕੇ ਦੱਸਿਆ। ਇਸ ਦੀ ਬਾਬਤ ਭਗਵਤ ਗੀਤਾ ਵਿੱਚ ਬਿਲਕੁਲ ਸਪਸ਼ਟ ਵਰਣਨ ਕੀਤਾ ਗਿਆ ਹੈ। ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਅਰਜਨ ਨੂੰ ਉਪਦੇਸ਼ ਕਰਦੇ ਹੋਏ ਇਸ ਤਰ੍ਹਾਂ ਫਰਮਾਉਂਦੇ ਹਨ, ਤੂੰ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਇਹ ਸੇਵਾ ਤੇ ਅਭਿਆਸ ਕਰ। ਜੋ ਗੁਰੂ ਤੱਤ ਦੇ ਭੇਦ ਨੂੰ ਜਾਣਦਾ ਹੈ, ਕੇਵਲ ਉਹੀ ਤੈਨੂੰ ਉਸਦੇ ਗਿਆਨ ਦਾ ਉਪਦੇਸ਼ ਦੇ ਸਕਦਾ ਹੈ। ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਕਹਿੰਦੇ ਵੀ ਜਿਹੜਾ ਗੁਰੂ ਦੇ ਤੱਤ ਨੂੰ ਜਾਣਦਾ ਉਹੀ ਗਿਆਨ ਦੇ ਸਕਦਾ, ਦੂਜਾ ਦੇ ਨਹੀਂ ਸਕਦਾ। ਇਹਦਾ ਅਰਥ ਇਹ ਹੈ। ਕਠ ਉਪਨਿਸ਼ਦ ਅੰਦਰ ਇਸ ਤਰ੍ਹਾਂ ਦਰਜ ਹੈ, ਬਿਨਾਂ ਦੀਕਸ਼ਤ ਹੋਣ ਦੇ ਮਾਲਕ ਨਹੀਂ ਜਾਣਿਆ ਜਾ ਸਕਦਾ। ਭਾਵੇਂ ਕਿੰਨੇ ਵੀ ਕੋਈ ਬੁੱਧੀ ਵਿਚਾਰ ਦੁਆਰਾ ਯਤਨ ਕਰੇ, ਭਾਵੇਂ ਕੋਈ ਵੀ ਕਿੰਨੀ ਬੁੱਧੀ ਦੁਆਰਾ ਜਾਣੀ ਯਤਨ ਕਰੇ, ਪਰ ਇਹ ਗੱਲ ਨਹੀਂ ਬਣਦੀ ਜਦ ਤੱਕ ਤੂੰ ਕਿਸੇ ਪੂਰੇ ਗੁਰੂ ਦੇ ਕੋਲੋਂ ਸਿੱਖਿਆ ਨਹੀਂ ਲੈਂਦਾ। ਜਿੰਨਾ ਚਿਰ ਪੂਰੇ ਗੁਰੂ ਕੋਲੇ ਪਹੁੰਚਦਾ ਨਹੀਂ, ਇਹ ਗੱਲ ਨਹੀਂ ਬਣਦੀ। ਉਦੋਂ ਤੱਕ ਮਾਲਕ ਨੂੰ ਨਹੀਂ ਪਾ ਸਕਦਾ। ਉਹ ਇੰਨਾ ਸੂਖਮ ਉਹ ਇੰਨਾ ਸੂਖਸ਼ਮ ਹੈ ਕਿ ਵਿਚਾਰ ਦੀ ਹੋਂਦ ਵਿੱਚ ਆ ਨਹੀਂ ਸਕਦਾ। ਹੋਰ ਵਿਸਤਾਰ ਲਈ ਗੁਰੂ ਦਾ ਪ੍ਰਕਰਨ ਗ੍ਰੰਥ ਦੇ ਪਹਿਲੇ ਭਾਗ ਵਿੱਚੋਂ ਦੇਖੋ। ਗੁਰੂ ਦੀ ਅਪਾਰ ਕਿਰਪਾ ਅਤੇ ਧੁਰ ਕਰਮ ਗੁਰੂ ਦੀ ਅਪਾਰ ਕਿਰਪਾ ਅਤੇ ਧੁਰ ਕਰਮਾਂ ਦੁਆਰਾ ਹੀ ਜੀਵ ਮਾਲਕ ਦੀ ਭਗਤੀ ਵਿੱਚ ਲੱਗਦਾ ਹੈ। ਧੁਰ ਕਰਮ ਪਾਇਆ ਤੁਧ ਜਿਨ ਕੋ ਸੋ ਸੇ ਨਾਮ ਹਰ ਕੇ ਲਾਗੇ। ਗੁਰੂ ਅਤੇ ਮਾਲਕ ਵਿੱਚ ਕੋਈ ਅੰਤਰ ਨਹੀਂ ਹੈ, ਕਿਉਂਕਿ ਗੁਰੂ ਮਾਲਕ ਵਿੱਚ ਅਭੇਦ ਹੋ ਚੁੱਕਾ ਹੈ। ਗੁਰੂ ਮਾਲਕ ਵਿੱਚ ਅਭੇਦ ਹੋ ਚੁੱਕਾ ਹੈ ਹੁੰਦਾ ਹੈ। ਇਸ ਲਈ ਗੁਰੂ ਦੀ ਭਗਤੀ ਮਾਲਕ ਦੀ ਭਗਤੀ ਹੀ ਭਗਤੀ ਹੈ। ਜੋ ਪੁਰਸ਼ ਆਪਣੇ ਗੁਰੂ ਨੂੰ ਪਿਆਰੇ ਪਿਆਰ ਕਰਦੇ ਹਨ ਜੋ ਪੁਰਸ਼ ਆਪਣੇ ਗੁਰੂ ਨੂੰ ਪਿਆਰ ਕਰਦੇ ਹਨ ਅਤੇ ਉਸ ਦੇ ਪ੍ਰਤੀ ਸ਼ਰਧਾ ਤੇ ਵਿਸ਼ਵਾਸ ਰੱਖਦੇ ਹਨ, ਤਾਂ ਗੁਰੂ ਉਹਨਾਂ ਉੱਤੇ ਬਹੁਤ ਖੁਸ਼ ਹੁੰਦਾ ਹੈ। ਉਹ ਉਹਨਾਂ ਦੀ ਇਸ ਤਪੱਸਿਆ, ਪ੍ਰੇਮ ਤੇ ਸ਼ਰਧਾ ਨੂੰ ਵੇਖ ਕੇ ਉਹਨਾਂ ਨੂੰ ਮਾਲਕ ਨਾਲ ਜੋੜ ਦਿੰਦਾ ਹੈ। ਸ੍ਰੀ ਗੁਰੂ ਰਾਮਦਾਸ ਜੀ ਫਰਮਾਉਂਦੇ ਹਨ, ਗੁਰ ਤੁਠਾ ਜੀਉ ਰਾਮ ਰਾਜਿਆ ਜਨ ਨਾਨਕ ਹਰ ਮੇਲੀ। ਗੁਰ ਤੁਠਾ ਜੀਉ ਰਾਮ ਰਾਜਿਆ ਜਨ ਨਾਨਕ ਹਰ ਮੇਲੀ। ਪਰਮਾਰਥ ਦੇ ਗੁਣੀ ਗਿਆਨੀਆਂ ਨੇ ਮਾਲਕ ਦੇ ਮਿਲਣ ਲਈ ਦੋ ਮਾਰਗ ਦੱਸੇ ਹਨ, ਗਿਆਨ ਮਾਰਗ, ਭਗਤੀ ਮਾਰਗ। ਪਰੰਤੂ ਅਨੁਭਵੀ ਸੰਤਾਂ ਮਹਾਤਮਾ ਨੇ ਨਿਰਣਾ ਕਰਕੇ ਦੱਸ ਦਿੱਤਾ ਹੈ ਕਿ ਗਿਆਨ ਦਾ ਮਾਰਗ ਮਹਾ ਕਠਿਨ ਅਤੇ ਖਤਰਨਾਕ ਹੈ। ਗਿਆਨ ਨਾ ਲਈ ਢੂੰਡੀਏ, ਗਿਆਨ ਨਾ ਗਲੀਏ ਢੂੰਡੀਏ, ਗਿਆਨ ਨਾ ਗਲੀਏ ਢੂੰਡੀਏ, ਕਥ ਨਾ ਕਰੜਾ ਸਾਰ। ਮੂੰਹ ਜ਼ਬਾਨੀ ਗਿਆਨ ਰਾਹੀਂ ਪਰਮਾਰਥ ਦੀਓ ਉੱਚ ਘਾਟੀਆਂ ਨੂੰ ਪਾਰ ਕਰਨਾ ਕੋਈ ਸੌਖਾ ਕੰਮ ਨਹੀਂ। ਵੱਡੇ ਵੱਡੇ ਕਰਮਵੀਰ, ਤਪਸਵੀ ਤੇ ਹਠ ਜੋਗੀ ਆਦਿ ਗਿਆਨ ਦੀ ਪੌੜੀ ਚੜ੍ਹ ਕੇ ਉੱਚੇ ਸਿਖਰਾਂ ਤੋਂ ਥੱਲੇ ਡਿੱਗ ਪਏ। ਮਹਾਰਿਸ਼ੀ ਪਰਾਸ਼ਰ ਮਹਾਰਿਸ਼ੀ ਪਰਾਸ਼ਰ, ਰਿਸ਼ੀ ਜੈਮਨੀ ਜੀ, ਮਹਾਮੁਨੀ ਵਿਸ਼ਵਾਮਿੱਤਰ ਤੇ ਹੋਰ ਅਨੇਕਾਂ ਸਾਧਕਾਂ ਦੇ ਐਸੇ ਕਿੱਸੇ ਅਫਸਾਨੇ ਮੌਜੂਦ ਹਨ, ਜਿਨ੍ਹਾਂ ਨੇ ਕੇਵਲ ਗਿਆਨ ਸਾਧਨ ਦੇ ਸਹਾਰੇ ਪਰਮਾਰਥ ਦੀਆਂ ਮੰਜ਼ਲਾਂ ਨੂੰ ਪਾਰ ਕਰਨ ਦਾ ਯਤਨ ਕੀਤਾ, ਪਰ ਅੱਧ ਵਿਚਕਾਰ ਹੀ ਰਹਿ ਗਏ, ਧੁਰ ਨਾ ਪਹੁੰਚ ਸਕੇ। ਇਸੇ ਕਾਰਨ ਤੁਲਸੀ ਜੀ ਨੇ ਰਮਾਇਣ ਅੰਦਰ ਫਰਮਾਇਆ ਹੈ, ਅਰਥਾਤ ਗਿਆਨ ਦਾ ਮਾਰਗ ਅਤੀ ਕਠਿਨ ਤੇ ਖੰਡੇ ਦੀ ਧਾਰ ਦੀ ਤਰ੍ਹਾਂ ਬਹੁਤ ਬਰੀਕ ਅਤੇ ਤਿੱਖਾ ਹੈ। ਇਸ ਰਾਹ ਪੁਰ ਚੱਲਣਾ ਬੜਾ ਮੁਸ਼ਕਲ ਤੇ ਅਤਿ ਦੁਖਦਾਈ ਹੈ। ਇਸ ਰਾਹ 'ਤੇ ਡਿੱਗਦਿਆਂ ਦੇਰ ਨਹੀਂ ਲੱਗਦੀ। ਭਗਤੀ ਮਾਰਗ। ਭਗਤੀ ਪ੍ਰੇਮ ਦਾ ਮਾਰਗ ਹੈ। ਭਗਤੀ ਅਤੇ ਪ੍ਰੇਮ ਦੋਹਾਂ ਦਾ ਇੱਕੋ ਹੀ ਰੂਪ ਹੈ, ਜਾਣੀ ਇਹਨਾਂ ਵਿੱਚ ਕੋਈ ਅੰਤਰ ਨਹੀਂ। ਖੁਦ ਹੀ ਰਾਮਚੰਦਰ ਸ਼੍ਰੀ ਮਹਾਰਾਜ ਨੇ ਗਿਆਨ ਅਤੇ ਭਗਤੀ ਦੋਹਾਂ ਮਾਰਗਾਂ ਵਿੱਚੋਂ ਭਗਤੀ ਨੂੰ ਹੀ ਸੌਖਾ, ਸੁਖਦਾਈ ਤੇ ਸਰਬ ਸ਼੍ਰੇਸ਼ਟ ਸਾਧਨ ਪ੍ਰਵਾਨ ਕੀਤਾ ਹੈ। ਫਰਮਾਉਂਦੇ ਹਨ, ਜੇਕਰ ਪਰਲੋਕ ਤੇ ਲੋਕ ਵਿੱਚ ਸੁੱਖ ਚਾਹੁੰਦੇ ਹੋ ਤਾਂ ਮੇਰੇ ਬਚਨ ਸੁਣ ਕੇ ਉਹਨਾਂ ਨੂੰ ਮਜ਼ਬੂਤੀ ਨਾਲ ਪੱਲੇ ਗੰਢ ਦੇ ਲਵੋ ਅਤੇ ਅੰਤਰ ਹਿਰਦੇ ਅੰਦਰ ਵਸਾ ਲਵੋ। ਹੇ ਭਾਈ, ਭਗਤੀ ਦਾ ਮਾਰਗ ਬੜਾ ਹੀ ਸੌਖਾ ਅਤੇ ਸੁਖਦਾਈ ਹੈ। ਭਗਤੀ ਮਾਲਕ ਨੂੰ ਮਿਲਣ ਦਾ ਸਾਧਨ ਤਰੀਕਾ ਹੈ, ਪਰ ਜੇਕਰ ਗੁਰਮੁਖ ਬਣ ਕੇ ਭਗਤੀ ਕੀਤੀ ਜਾਵੇ। ਹੋਰ ਵਿਸਤਾਰ ਪੂਰਵਕ ਵਰਣਨ ਲਈ ਪਾਠਕ ਜਨ ਭਗਤੀ ਦਾ ਪ੍ਰਕਰਨ ਗ੍ਰੰਥ ਦੇ ਪਹਿਲੇ ਭਾਗ ਵਿੱਚ ਦੇਖ ਲੈਣ। ਨਾਮ ਸ਼ਬਦ ਮਾਲਕ ਸੱਤ ਵਸਤੂ ਹੈ। ਉਸ ਸੱਤ ਦੇ ਸਾਹਮਣੇ ਸਭ ਜੜ ਪਦਾਰਥ ਤੁੱਛ ਨਜ਼ਰ ਆਉਂਦੇ ਹਨ। ਇਸ ਸੱਚੇ ਸੁੱਚੇ ਜੌਹਰ ਦਾ ਟਿਕਾਣਾ ਸਰੀਰ ਰੂਪੀ ਘਰ ਵਿੱਚ ਅੱਖਾਂ ਦੇ ਪਿੱਛੇ ਹੈ, ਜਿੱਥੋਂ ਕਿ ਚੇਤਨ ਧਾਰਾਵਾਂ ਉਤਰ ਕੇ ਸਾਰੇ ਜਿਸਮ ਨੂੰ ਸਰਜੀਤ ਕਰਦੀਆਂ ਅਤੇ ਸੱਤਿਆ ਬਖਸ਼ਦੀਆਂ ਹਨ। ਸੁਰਤ ਆਤਮਾ ਦਾ ਅਸਲ ਭੰਡਾਰ ਆਦਿ ਸ਼ਬਦ ਹੈ। ਸੁਰਤ ਅਣਹਦ ਸ਼ਬਦ ਨੂੰ ਪਕੜ ਕੇ ਅਨੇਕਾਂ ਖੰਡਾਂ, ਬ੍ਰਹਮੰਡਾਂ ਅਤੇ ਰੂਹਾਨੀ ਮੰਜ਼ਲਾਂ ਦਾ ਸਫ਼ਰ ਤੈਅ ਕਰਦੀ ਹੋਈ ਤਿੰਨਾਂ ਲੋਕਾਂ ਤੋਂ ਉੱਪਰ ਪਾਰ ਸ਼ਬਦ ਵਿੱਚ ਲੀਨ ਹੋ ਕੇ ਸੱਤ ਸ਼ਬਦ ਵਿੱਚ ਜਾ ਸਮਾਉਂਦੀ ਹੈ ਅਤੇ ਉਸ ਤੋਂ ਬਾਅਦ ਆਦਿ ਸ਼ਬਦ ਮਕਾਮੇ ਹੱਕ ਵਿੱਚ ਜਾ ਨਿਵਾਸ ਕਰਦੀ ਹੈ। ਤ੍ਰਿਲੋਕੀ ਤੱਕ ਸਭ ਮਕਾਮ ਪਰਲੇ ਆਉਣ ਤੇ ਨਾਸ ਹੋ ਜਾਂਦੇ ਹਨ। ਜਾਣੀ ਤ੍ਰਿਲੋਕੀ ਤੱਕ ਸਭ ਮਕਾਮ ਪਰਲੇ ਆਉਣ ਤੇ ਨਾਸ ਹੋ ਜਾਂਦੇ ਹਨ। ਸੱਚਖੰਡ ਤੋਂ ਹੇਠਲੇ ਸਥਾਨ ਮਹਾਪਰਲੇ ਵਿੱਚ ਖਤਮ ਹੋ ਜਾਂਦੇ ਹਨ। ਜਿਹੜੇ ਸੱਚਖੰਡ ਤੋਂ ਥੱਲੇ ਨੇ, ਉਹ ਮਹਾਪਰਲੇ ਵਿੱਚ ਖਤਮ ਹੋ ਜਾਂਦੇ ਹਨ। ਸੱਚਖੰਡ ਅਤੇ ਇਸ ਤੋਂ ਉੱਪਰ ਸੱਚਖੰਡ ਅਤੇ ਇਸ ਤੋਂ ਉੱਪਰ ਤਿੰਨ ਹੋਰ ਅਲਖ, ਆਗਮ ਤੇ ਅਨਾਮੀ ਐਸੇ ਉੱਚ ਉੱਤਮ ਰੂਹਾਨੀ ਮਕਾਮ ਹਨ, ਜਿੱਥੇ ਨਾ ਤਾਂ ਪਰਲੇ ਪਹੁੰਚ ਸਕਦੀ ਹੈ ਅਤੇ ਨਾ ਹੀ ਮਹੇ ਪਰਲੇ ਦੀ ਉੱਥੇ ਤੱਕ ਪਹੁੰਚ ਸਕਦੀ ਹੈ। ਜਣੇ ਸੱਚਖੰਡ ਤੋਂ ਹੇਠਲੇ ਸਥਾਨ ਮਹਾਪਰਲੋਂ ਵਿੱਚ ਖਤਮ ਹੋ ਜਾਂਦੇ ਹਨ। ਸੱਚਖੰਡ ਅਤੇ ਇਸ ਤੋਂ ਉੱਪਰ ਤਿੰਨ ਹੋਰ ਆਲਮ, ਆਗਮ ਤੇ ਅਨਾਮੀ ਐਸੇ ਉੱਚ ਉੱਚਤਮ ਉੱਚ ਉੱਤਮ ਰੂਹਾਨੀ ਮਕਾਮ ਹਨ, ਜਿੱਥੇ ਨਾ ਤਾਂ ਪਰਲੇ ਪਹੁੰਚ ਸਕਦੀ ਹੈ ਅਤੇ ਨਾ ਹੀ ਮਹਾ ਪਰਲੇ ਪਹੁੰਚ ਸਕਦੀ ਹੈ। ਉੱਥੇ ਤੱਕ ਕੁਛ ਨਹੀਂ ਪਹੁੰਚ ਸਕਦਾ। ਸਾਰੇ ਹੀ ਪੂਰਨ ਸੰਤਾਂ ਮਹਾਤਮਾ ਦਾ ਫਰਮਾਨ ਹੈ ਕਿ ਇਸ ਸੰਸਾਰ ਰੂਪੀ ਭਵ ਸਾਗਰ ਨੂੰ ਤਰਨ ਲਈ ਅਤੇ ਮਾਲਕ ਨਾਲ ਮਿਲਾਪ ਕਰਨ ਲਈ ਇੱਕੋ ਇੱਕ ਮਾਰਗ ਸੁਰਤ ਸ਼ਬਦ ਯੋਗ ਹੈ, ਜੋ ਖੁਦ ਮਾਲਕ ਵੱਲੋਂ ਬਣਿਆ ਕੁਦਰਤੀ ਮਾਰਗ ਹੈ ਅਤੇ ਮਾਲਕ ਦੀ ਹੀ ਕਿਰਤ ਹੈ, ਜਿਸ ਦਾ ਸਾਰੇ ਪੂਰਨ ਸੰਤ ਫਕੀਰ ਲਗਾਤਾਰ ਪ੍ਰਚਾਰ ਕਰਦੇ ਆ ਰਹੇ ਹਨ। ਇਹ ਮਾਰਗ ਕੋਈ ਅੱਜ ਨਵਾਂ ਨਹੀਂ ਬਣਿਆ, ਸਗੋਂ ਆਦਿ ਜੁਗਾਦ ਤੋਂ ਹੀ ਚੱਲਿਆ ਆਉਂਦਾ ਹੈ। ਜੋ ਵੀ ਮਹਾਂਪੁਰਸ਼, ਭਗਤ, ਸੰਤ, ਮਹਾਤਮਾ ਆਦਿ ਜਿਨ੍ਹਾਂ ਨੇ ਅੰਦਰ ਮਾਲਕ ਦੇ ਦਰਸ਼ਨ ਦੀਦਾਰ ਕੀਤੇ ਅਤੇ ਜਿਨ੍ਹਾਂ ਨੇ ਉਸ ਨਾਲ ਮਿਲਾਪ ਕੀਤਾ ਹੈ, ਉਹ ਕੇਵਲ ਇਸੇ ਮਾਰਗ ਦੁਆਰਾ ਹੀ ਆਪਣੇ ਅੰਦਰ ਗਏ ਹਨ। ਸੁਰਤ ਸ਼ਬਦ ਦੀ ਕਮਾਈ ਦੁਆਰਾ ਜੀਵ ਸੰਸਾਰ ਵਿੱਚ ਰਹਿੰਦਾ ਹੋਇਆ ਵੀ ਸੰਸਾਰਕ ਤੇ ਜਿਸਮ ਨਾਲ ਸੰਬੰਧ ਰੱਖਣ ਵਾਲੇ ਪਦਾਰਥਾਂ ਆਦਿ ਦੀਆਂ ਮੈਲਾਂ ਤੋਂ ਬੇਲਾਗ ਤੇ ਪਾਕ ਸਾਫ਼ ਰਹਿੰਦਾ ਹੈ। ਜਿਸ ਤਰ੍ਹਾਂ ਮੁਰਗਾਬੀ ਪਾਣੀ ਵਿੱਚ ਰਹਿੰਦੀ ਹੋਈ ਵੀ ਜਦ ਉੱਥੋਂ ਉੱਡਣਾ ਚਾਹੁੰਦੀ ਹੈ ਤਾਂ ਸੁੱਕੇ ਖੰਭਾਂ ਨਾਲ ਹੀ ਉੱਡ ਜਾਂਦੀ ਹੈ, ਜਾਂ ਜਿਵੇਂ ਕਮਲ ਦਾ ਫੁੱਲ ਪਾਣੀ ਵਿੱਚ ਉੱਗਦਾ ਹੈ ਪਰੰਤੂ ਪਾਣੀ ਤੋਂ ਉੱਪਰ ਨਿਰਲੇਪ ਰਹਿੰਦਾ ਹੈ। ਪਰਮ ਸੰਤ ਕਬੀਰ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਆਦਿ ਦਸੇ ਪਾਤਸ਼ਾਹੀਆਂ, ਹਜੂਰ ਬਾਬਾ ਸਾਵਣ ਸਿੰਘ ਜੀ ਅਤੇ ਬੇਪਰਵਾਹ ਮਸਤਾਨਾ ਜੀ ਨੇ ਇਸੇ ਸੁਰਤ ਸ਼ਬਦ ਦੇ ਸਾਧਨ ਦਾ ਖੁੱਲ੍ਹੇ ਤੌਰ 'ਤੇ ਪ੍ਰਚਾਰ ਕੀਤਾ ਹੈ ਜੀ। ਵਿਸਤਾਰ ਪੂਰਵਕ ਵਰਣਨ ਲਈ ਨਾਮ ਦਾ ਪ੍ਰਕਰਨ ਦੇਖੋ ਜੀ। ਜੈਸੇ ਜਲ ਮੇ ਕਮਲ ਨਿਰਾਲਮ ਮਰਗਾਈ ਨਿਸ਼ਾਨੈ, ਜੈਸੇ ਜਲ ਮੇ ਕਮਲ ਨਿਰਾਲਮ ਮਰਗਾਈ ਨਿਸ਼ਾਨੈ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਬਖਾਨੈ। ਇਹ ਆਪਾਂ ਅੱਜ ਪੰਨਾ ਉੱਨੀ ਤੋਂ ਲੈ ਕੇ ਇਹ ਚੌਵੀ ਤੱਕ ਪੜ੍ਹਤਾ, ਇਦੂ ਗਾਹਾਂ ਫੇਰ ਪੜ੍ਹਾਂਗੇ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸ਼ੇਅਰ ਜ਼ਰੂਰ ਕਰਿਓ। ਸ਼ੇਅਰ ਕਰੋਗੇ ਤਾਂ ਆਪਣੀ ਇਹ ਜਿਹੜੀ ਸੱਚਾਈ ਹੈ ਸਾਰੀ ਦੁਨੀਆ ਵਿੱਚ ਜਾਊਗੀ। ਆਪਾਂ ਗੁਰੂ ਪਿਤਾ ਜੀ ਦੀ ਸੱਚਾਈ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣੀ ਹੈ। ਆਪਾਂ ਗੁਰੂ ਪਿਤਾ ਜੀ ਦੀ ਆਨ ਬਾਨ ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਹੈ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।